ਸ਼ਾਮ ਦੇ ਚਾਰ ਵੱਜੇ ਸੀ। ਬਾਹਰ ਠੰਢ ਵੱਧ ਰਹੀ ਸੀ, ਪਰ ਅੰਦਰ ਗਰਮਾਹਟ ਤੇ ਕੌਫੀ ਦੀ ਖੁਸ਼ਬੂ ਨੇ ਮਾਹੌਲ ਨੂੰ ਹੋਰ ਵੀ ਰੋਮਾਂਟਿਕ ਬਣਾ ਰੱਖਿਆ ਸੀ। ਹਰਪ੍ਰੀਤ ਸਿੰਘ, ਜਿਸ ਨੂੰ ਸਭ ਹੈਪੀ ਕਹਿੰਦੇ ਸੀ, ਉਹ ਆਪਣਾ ਲੈਪਟਾਪ ਖੋਲ੍ਹ ਕੇ ਬੈਠਾ ਸੀ। ਪੱਚੀ ਸਾਲ ਦਾ ਹੈਪੀ ਇੱਕ ਛੋਟੀ ਜਿਹੀ I T company ਵਿੱਚ ਜੌਬ ਕਰਦਾ ਸੀ। ਉਹ ਦੇਖਣ 'ਚ ਸੋਹਣਾ ਸੀ, ਹਲਕੀ ਜਿਹੀ ਦਾੜ੍ਹੀ ਸੀ। ਉਹਨੇ ਜੀਨਸ ਦੇ ਨਾਲ ਕਾਲੀ ਹੁੱਡੀ ਪਾਈ ਹੋਈ ਸੀ। ਉਹ ਅੱਜ ਆਪਣੇ ਪ੍ਰੋਜੈਕਟ 'ਤੇ ਕੰਮ ਕਰ ਰਿਹਾ ਸੀ, ਪਰ ਮਨ ਕਿਤੇ ਹੋਰ ਭਟਕ ਰਿਹਾ ਸੀ। ਘਰ ਦੇ ਲਗਾਤਾਰ ਅਰੇਂਜਡ ਮੈਰਿਜ ਦੀ ਗੱਲ ਕਰ ਰਹੇ ਸੀ। ਉਹਦੇ ਪਾਪਾ ਕਹਿੰਦੇ, ਹੁਣ ਉਮਰ ਹੋ ਗਈ ਐ, ਘਰ ਵਿੱਚ ਇੱਕ ਨੂੰਹ ਆਵੇ ਤਾਂ ਜ਼ਿੰਦਗੀ ਸੈੱਟ ਹੋ ਜਾਵੇ। ਮੰਮੀ ਵੀ ਹੱਸ ਕੇ ਕਹਿੰਦੀ, ਮੈਂ ਵੇਖ ਲਈ ਆ ਕੁੜੀ, ਬਹੁਤ ਸੋਹਣੀ ਆ। ਪਰ ਹੈਪੀ ਦੇ ਦਿਲ ਵਿੱਚ ਕੁਝ ਹੋਰ ਸੀ। ਉਹ ਲਵ ਮੈਰਿਜ ਕਰਨਾ ਚਾਹੁੰਦਾ ਸੀ, ਨਾ ਕਿ ਅਰੇਂਜ। ਉਦੋਂ ਹੀ ਦਰਵਾਜ਼ੇ ਤੋਂ ਪੂਜਾ ਅੰਦਰ ਆਈ। ਚੌਵੀ ਸਾਲ ਦੀ ਪੂਜਾ ਲੰਮੇ ਵਾਲ, ਚੁੰਨੀ ਲਪੇਟੀ ਹੋਈ, ਪਿੰਕ ਸਲਵਾਰ ਕਮੀਜ਼ ਪਾਇਆ ਹੋਇਆ ਸੀ। ਉਹ ਕਾਲਜ ਤੋਂ ਆ ਰਹੀ ਸੀ ਤੇ ਆਪਣੀ ਫਰੈਂਡ ਨੂੰ ਮਿਲਣ ਆਈ ਸੀ, ਪਰ ਫਰੈਂਡ ਨੇ ਲੇਟ ਹੋਣ ਦਾ ਮੈਸੇਜ ਕਰ ਦਿੱਤਾ ਸੀ। ਪੂਜਾ ਨੇ ਕਾਊਂਟਰ ਤੇ ਜਾ ਕੇ ਇੱਕ ਕੈਪੂਚੀਨੋ ਆਰਡਰ ਕੀਤੀ ਤੇ ਨੇੜੇ ਹੀ ਟੇਬਲ ਤੇ ਬੈਠ ਗਈ। ਹੈਪੀ ਦੀ ਨਜ਼ਰ ਉਹਦੇ ਤੇ ਪਈ। ਉਹ ਆਪਣੇ ਲੈਪਟਾਪ ਵੱਲ ਵੇਖ ਰਿਹਾ ਸੀ, ਪਰ ਅਚਾਨਕ ਉਹਨੇ ਸਿਰ ਚੁੱਕਿਆ ਤੇ ਪੂਜਾ ਵੱਲ ਵੇਖਿਆ। ਉਹਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਪੂਜਾ ਵੀ ਉਹਦੇ ਵੱਲ ਮੁੜੀ ਤੇ ਉਹਨੇ ਵੀ ਹੈਪੀ ਨੂੰ ਵੇਖਿਆ। ਇੱਕ ਪਲ ਲਈ ਦੋਵਾਂ ਦੀਆਂ ਨਜ਼ਰਾਂ ਮਿਲੀਆਂ ਤੇ ਏਦਾਂ ਲੱਗਾ ਜਿਵੇਂ ਸਮਾਂ ਰੁਕ ਗਿਆ ਹੋਵੇ। ਹੈਪੀ ਦਾ ਦਿਲ ਧੜਕਣ ਲੱਗ ਪਿਆ। ਉਹਨੂੰ ਲੱਗਾ ਜਿਵੇਂ ਉਹ ਕਦੇ ਨਾ ਵੇਖੀ ਹੋਈ ਕਿਸੇ ਚੀਜ਼ ਨੂੰ ਵੇਖ ਰਿਹਾ ਹੋਵੇ। ਪੂਜਾ ਨੇ ਵੀ ਅੱਖਾਂ ਝੁਕਾ ਲਈਆਂ, ਪਰ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਆ ਗਈ। ਹੈਪੀ ਨੇ ਹੌਸਲਾ ਕੀਤਾ ਤੇ ਉੱਠ ਕੇ ਉਹਦੇ ਵੱਲ ਗਿਆ ਤੇ ਕਹਿੰਦਾ, ਹੈਲੋ, ਮੈਂ ਹਰਪ੍ਰੀਤ, ਤੁਸੀਂ ਇੱਥੇ ਅਕਸਰ ਆਉਂਦੇ ਹੋ? ਪੂਜਾ ਨੇ ਮੁਸਕਰਾ ਕੇ ਜਵਾਬ ਦਿੱਤਾ, ਹਾਂਜੀ, ਕਾਲਜ ਦੇ ਨੇੜੇ ਹੈ ਤੇ ਕੌਫੀ ਵੀ ਚੰਗੀ ਬਣਾਉਂਦੇ ਨੇ ਤੇ ਮੈਂ ਆ ਪੂਜਾ। ਦੋਵਾਂ ਵਿੱਚ ਗੱਲਾਂ ਸ਼ੁਰੂ ਹੋ ਗਈਆਂ। ਹੈਪੀ ਨੇ ਦੱਸਿਆ ਕਿ ਉਹ ਇੱਥੇ ਨੇੜੇ ਹੀ ਆਫਿਸ ਵਿੱਚ ਕੰਮ ਕਰਦਾ ਏ। ਪੂਜਾ ਨੇ ਕਿਹਾ ਕਿ ਉਹ ਐਮ ਏ ਕਰ ਰਹੀ ਹੈ ਤੇ ਪਾਰਟ ਟਾਈਮ ਟਿਊਸ਼ਨ ਵੀ ਦਿੰਦੀ ਹੈ। ਗੱਲਾਂ ਵੱਧਦੀਆਂ ਗਈਆਂ, ਹਾਸੇ ਮਜ਼ਾਕ, ਛੋਟੀਆਂ-ਛੋਟੀਆਂ ਗੱਲਾਂ। ਹੈਪੀ ਨੂੰ ਲੱਗ ਰਿਹਾ ਸੀ ਜਿਵੇਂ ਉਹ ਪੂਜਾ ਨੂੰ ਸਾਲਾਂ ਤੋਂ ਜਾਣਦਾ ਹੋਵੇ। ਪੂਜਾ ਵੀ ਅੰਦਰੋਂ ਖੁਸ਼ ਸੀ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਨਾਲ ਇੰਨੀ ਆਸਾਨੀ ਨਾਲ ਗੱਲ ਬਣ ਰਹੀ ਸੀ। ਫਿਰ ਪੂਜਾ ਦਾ ਫੋਨ ਵੱਜਿਆ। ਉਹਦੀ ਮਾਂ ਦਾ ਫੋਨ ਸੀ। ਉਹਨੇ ਚੁੱਕਿਆ ਤੇ ਕਹਿੰਦੀ, ਹਾਂਜੀ ਮੰਮਾ, ਬਸ ਆ ਰਹੀ ਹਾਂ। ਹਾਂਜੀ ਠੀਕ ਹੈ। ਉਹਨੇ ਫੋਨ ਕੱਟ ਕੇ ਹੈਪੀ ਵੱਲ ਵੇਖਿਆ ਤੇ ਕਹਿਣ ਲੱਗੀ, ਮੈਨੂੰ ਜਾਣਾ ਪਵੇਗਾ, ਘਰ ਦੇ ਇੰਤਜ਼ਾਰ ਕਰ ਰਹੇ ਨੇ। ਹੈਪੀ ਨੇ ਮੁਸਕਰਾ ਕੇ ਕਿਹਾ, ਠੀਕ ਹੈ, ਪਰ ਕੱਲ੍ਹ ਫਿਰ ਮਿਲਾਂਗੇ ਇੱਥੇ ਹੀ? ਪੂਜਾ ਨੇ ਸਿਰ ਹਿਲਾਇਆ ਕਿ ਹਾਂਜੀ, ਕੱਲ੍ਹ। ਉਹ ਉੱਠੀ ਤੇ ਬਾਹਰ ਨਿਕਲ ਗਈ। ਹੈਪੀ ਉਹਨੂੰ ਜਾਂਦੇ ਵੇਖਦਾ ਰਿਹਾ। ਉਹਦੇ ਦਿਲ ਵਿੱਚ ਇੱਕ ਅਜੀਬ ਜਿਹੀ ਖੁਸ਼ੀ ਸੀ। ਉਹ ਸੋਚ ਰਿਹਾ ਸੀ, ਇਹੀ ਤਾਂ ਸੀ ਉਹ ਪਿਆਰ ਜਿਸ ਬਾਰੇ ਫਿਲਮਾਂ ਵਿੱਚ ਵੇਖਦਾ ਸੀ, ਪਹਿਲੀ ਨਜ਼ਰ ਵਾਲਾ ਪਿਆਰ। ਘਰ ਪਹੁੰਚ ਕੇ ਹੈਪੀ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਿਆ।
ਉਹਦਾ ਛੋਟਾ ਭਰਾ ਗੁਰਪ੍ਰੀਤ ਅੰਦਰ ਆਇਆ ਤੇ ਕਹਿੰਦਾ, ਵੀਰ ਜੀ, ਅੱਜ ਮੂੰਹ ਤੇ ਬੜੀ ਚਮਕ ਹੈ, ਕੀ ਗੱਲ, ਕੋਈ ਗਰਲਫ੍ਰੈਂਡ ਲੱਭ ਗਈ ਆ ਕੀ? ਹੈਪੀ ਹੱਸ ਪਿਆ ਤੇ ਕਹਿੰਦਾ, ਬਸ ਇੱਕ ਖੁਸ਼ੀ ਵਾਲੀ ਗੱਲ ਹੋ ਗਈ ਹੈ। ਉੱਧਰ ਪੂਜਾ ਘਰ ਪਹੁੰਚੀ, ਉਹਦੇ ਪਾਪਾ ਅਮਰਜੀਤ ਸਿੰਘ ਬੈਠੇ ਅਖਬਾਰ ਪੜ੍ਹ ਰਹੇ ਸੀ। ਉਹ ਕਹਿੰਦੇ, ਕਿੱਥੇ ਸੀ ਇੰਨੀ ਦੇਰ? ਪੂਜਾ ਨੇ ਝੂਠ ਨਹੀਂ ਬੋਲਿਆ, ਪਰ ਪੂਰੀ ਸੱਚਾਈ ਵੀ ਨਹੀਂ ਦੱਸੀ। ਕਹਿੰਦੀ, ਕਾਲਜ ਤੋਂ ਬਾਅਦ ਫਰੈਂਡ ਨਾਲ ਮਿਲੀ ਸੀ ਪਾਪਾ, ਉਹ ਆਪਣੇ ਕਮਰੇ ਵਿੱਚ ਗਈ ਤੇ ਬੈੱਡ ਤੇ ਲੇਟ ਗਈ। ਉਹਨੇ ਹੈਪੀ ਦੀ ਗੱਲ ਸੋਚੀ ਤੇ ਮੁਸਕਰਾ ਪਈ, ਪਰ ਅੰਦਰੋਂ ਡਰ ਵੀ ਸੀ ਕਿ ਜੇ ਪਰਿਵਾਰ ਨੂੰ ਪਤਾ ਲੱਗ ਗਿਆ ਤੇ ਫਿਰ? ਉਹਨਾਂ ਨੂੰ ਤਾਂ ਅਰੇਂਜ ਮੈਰਿਜ ਹੀ ਪਸੰਦ ਹੈ। ਪਰ ਉਸ ਰਾਤ ਦੋਵਾਂ ਦੇ ਦਿਲ ਵਿੱਚ ਇੱਕ ਨਵੀਂ ਉਮੀਦ ਜਾਗ ਚੁੱਕੀ ਸੀ। ਇਹ ਸਿਰਫ ਸ਼ੁਰੂਆਤ ਸੀ, ਇੱਕ ਅਜਿਹੇ ਪਿਆਰ ਦੀ ਜੋ ਘਰ ਦੀਆਂ ਰਸਮਾਂ ਨਾਲ ਟਕਰਾਏਗਾ। ਅਗਲੇ ਦਿਨ ਸ਼ਾਮ ਨੂੰ ਫਿਰ ਉਹੀ ਕੈਫੇ। ਹੁਣੇ ਹੀ ਸੂਰਜ ਡੁੱਬਿਆ ਸੀ, ਅਸਮਾਨ ਲਾਲ ਨਾਰੰਗੀ ਰੰਗ 'ਚ ਰੰਗਿਆ ਹੋਇਆ ਸੀ। ਹਰਪ੍ਰੀਤ ਥੋੜ੍ਹਾ ਜਲਦੀ ਪਹੁੰਚ ਗਿਆ ਸੀ। ਉਹਨੇ ਅੱਜ ਚੰਗੇ ਕੱਪੜੇ ਪਾਏ ਸੀ, ਨੀਲੀ ਸ਼ਰਟ, ਕਾਲੀ ਪੈਂਟ ਤੇ ਥੋੜ੍ਹਾ ਜਿਹਾ ਪਰਫਿਊਮ। ਉਹ ਬੈਠ ਕੇ ਘੜੀ ਵੇਖ ਰਿਹਾ ਸੀ। ਦਿਲ ਵਿੱਚ ਘਬਰਾਹਟ ਸੀ ਕਿ ਪੂਜਾ ਆਵੇਗੀ? ਕੀ ਕੱਲ੍ਹ ਵਾਲੀ ਗੱਲ ਸਿਰਫ ਐਵੇਂ ਹੀ ਸੀ? ਪੰਜ ਮਿੰਟ ਬਾਅਦ ਦਰਵਾਜ਼ਾ ਖੁੱਲ੍ਹਿਆ ਤੇ ਪੂਜਾ ਅੰਦਰ ਆਈ। ਅੱਜ ਉਹ ਵੱਖਰੀ ਲੱਗ ਰਹੀ ਸੀ। ਬਲੈਕ ਲੌਂਗ ਕੁੜਤਾ, ਰੈੱਡ ਚੁੰਨੀ ਤੇ ਵਾਲ ਖੁੱਲ੍ਹੇ ਛੱਡੇ ਹੋਏ ਸੀ। ਉਹਨੇ ਹੈਪੀ ਨੂੰ ਵੇਖ ਕੇ ਹਲਕੀ ਜਿਹੀ ਮੁਸਕਾਨ ਦਿੱਤੀ ਤੇ ਉਹਦੇ ਵੱਲ ਆਈ। ਕਹਿੰਦੀ, ਸੌਰੀ ਲੇਟ ਹੋ ਗਈ, ਬੱਸ ਦੀ ਵੇਟ ਕਰਨੀ ਪਈ। ਹੈਪੀ ਉੱਠ ਕੇ ਖੜ੍ਹਾ ਹੋ ਗਿਆ ਕਿ ਨਹੀਂ ਨਹੀਂ, ਬਿਲਕੁਲ ਠੀਕ ਹੈ, ਬੈਠੋ, ਕੀ ਲਵੋਗੇ, ਕੈਪੂਚੀਨੋ? ਪੂਜਾ ਨੇ ਸਿਰ ਹਿਲਾਇਆ, ਹਾਂਜੀ, ਪਰ ਅੱਜ ਮੈਂ ਤੁਹਾਨੂੰ ਟਰੀਟ ਕਰਾਂਗੀ, ਕੱਲ੍ਹ ਤੁਸੀਂ ਆਰਡਰ ਕੀਤਾ ਸੀ। ਦੋਵੇਂ ਹੱਸ ਪਏ। ਵੇਟਰ ਨੇ ਆਰਡਰ ਲਿਆ ਤੇ ਚਲਾ ਗਿਆ। ਹੁਣ ਗੱਲਾਂ ਸ਼ੁਰੂ ਹੋਈਆਂ। ਹੈਪੀ ਨੇ ਪੁੱਛਿਆ, ਤੁਸੀਂ ਐਮ ਏ ਕਿਹੜੇ ਸਬਜੈਕਟ ਵਿੱਚ ਕਰ ਰਹੇ ਹੋ? ਪੂਜਾ ਕਹਿੰਦੀ, ਇੰਗਲਿਸ਼ ਲਿਟਰੇਚਰ, ਤੇ ਮੈਨੂੰ ਕਹਾਣੀਆਂ ਪੜ੍ਹਨਾ ਬਹੁਤ ਪਸੰਦ ਹੈ। ਤੁਸੀਂ ਕੀ ਕਰਦੇ ਹੋ? ਹੈਪੀ ਕਹਿੰਦਾ, ਮੈਂ ਬੀਟੈਕ ਕੀਤੀ ਹੈ, ਹੁਣ I T ਵਿੱਚ ਜੌਬ ਕਰਦਾ ਹਾਂ, ਪਰ ਮੈਨੂੰ ਵੀ ਕਹਾਣੀਆਂ ਸੁਣਾਉਣਾ ਪਸੰਦ ਹੈ, ਖਾਸ ਕਰਕੇ ਆਪਣੀਆਂ। ਪੂਜਾ ਨੇ ਅੱਖਾਂ ਚੜ੍ਹਾ ਕੇ ਵੇਖਿਆ ਤੇ ਕਹਿੰਦੀ, ਓਹੋ, ਤੇ ਫਿਰ ਅੱਜ ਇੱਕ ਕਹਾਣੀ ਸੁਣਾਓ। ਹੈਪੀ ਨੇ ਥੋੜ੍ਹਾ ਸੋਚਿਆ ਤੇ ਕਹਾਣੀ ਸ਼ੁਰੂ ਕੀਤੀ, ਇੱਕ ਮੁੰਡੇ ਦੀ ਜਿਹਨੂੰ ਪਹਿਲੀ ਨਜ਼ਰ ਵਿੱਚ ਪਿਆਰ ਹੋ ਜਾਂਦਾ ਹੈ, ਪਰ ਉਹਨੂੰ ਡਰ ਹੈ ਕਿ ਪਰਿਵਾਰ ਨੂੰ ਮਨਾਉਣਾ ਮੁਸ਼ਕਲ ਹੋਵੇਗਾ। ਪੂਜਾ ਧਿਆਨ ਨਾਲ ਸੁਣ ਰਹੀ ਸੀ। ਜਦੋਂ ਕਹਾਣੀ ਖਤਮ ਹੋਈ ਤਾਂ ਉਹਨੇ ਹੌਲੀ ਜਿਹੇ ਕਿਹਾ, ਇਹ ਕਹਾਣੀ ਤਾਂ ਬਹੁਤ ਰੀਅਲ ਲੱਗ ਰਹੀ ਹੈ, ਜਿਵੇਂ ਤੁਹਾਡੀ ਆਪਣੀ ਹੋਵੇ। ਹੈਪੀ ਨੇ ਅੱਖਾਂ ਵਿੱਚ ਵੇਖ ਕੇ ਕਿਹਾ, ਹੋ ਸਕਦਾ ਏ, ਕਿਉਂਕਿ ਕੱਲ੍ਹ ਤੋਂ ਮੇਰੀ ਜ਼ਿੰਦਗੀ ਵਿੱਚ ਇੱਕ ਅਜਿਹੀ ਕਹਾਣੀ ਸ਼ੁਰੂ ਹੋ ਗਈ ਹੈ। ਪੂਜਾ ਦਾ ਚਿਹਰਾ ਲਾਲ ਹੋ ਗਿਆ। ਉਹ ਕੌਫੀ ਦਾ ਕੱਪ ਚੁੱਕ ਕੇ ਚੁੱਪਚਾਪ ਪੀਣ ਲੱਗ ਪਈ। ਫਿਰ ਉਹਨੇ ਵੀ ਆਪਣੀ ਗੱਲ ਸਾਂਝੀ ਕੀਤੀ ਕਿ ਮੇਰੇ ਘਰ ਵਿੱਚ ਬਹੁਤ ਸਖਤ ਰੂਲਸ ਨੇ। ਪਾਪਾ ਕਹਿੰਦੇ ਨੇ ਕਿ ਵਿਆਹ ਤਾਂ ਘਰਦਿਆਂ ਦੀ ਮਰਜ਼ੀ ਨਾਲ ਹੀ ਹੋਊਗਾ। ਮੈਂ ਵੀ ਉਹਨਾਂ ਨੂੰ ਦੁੱਖ ਨਹੀਂ ਦੇਣਾ ਚਾਹੁੰਦੀ, ਪਰ ਦਿਲ ਵੀ ਤਾਂ ਕੁਝ ਚਾਹੁੰਦਾ ਏ ਨਾ। ਹੈਪੀ ਨੇ ਹੌਲੀ ਜਿਹੇ ਹੱਥ ਅੱਗੇ ਵਧਾਇਆ ਤੇ ਉਹਦੇ ਹੱਥ ਨੂੰ ਛੂਹ ਲਿਆ।
ਤੇ ਕਹਿੰਦਾ, ਪੂਜਾ, ਮੈਂ ਵੀ ਇਹੀ ਸੋਚ ਰਿਹਾ ਆਂ, ਅਸੀਂ ਹੌਲੀ-ਹੌਲੀ ਅੱਗੇ ਵਧੀਏ। ਪਹਿਲਾਂ ਇੱਕ ਦੂਜੇ ਨੂੰ ਜਾਣੀਏ, ਫਿਰ ਜੇ ਦਿਲ ਕਹੇ ਤਾਂ ਪਰਿਵਾਰ ਨੂੰ ਮਨਾਉਣ ਦਾ ਰਾਹ ਲੱਭੀਏ। ਪੂਜਾ ਨੇ ਹੱਥ ਨਹੀਂ ਖਿੱਚਿਆ, ਉਹਨੇ ਵੀ ਹਲਕਾ ਜਿਹਾ ਦਬਾਇਆ ਤੇ ਕਿਹਾ, ਠੀਕ ਹੈ, ਪਰ ਬਹੁਤ ਸਾਵਧਾਨੀ ਨਾਲ, ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਦੋਵੇਂ ਘੰਟੇ ਤੱਕ ਗੱਲਾਂ ਕਰਦੇ ਰਹੇ, ਹੱਸੇ, ਬਚਪਨ ਦੀਆਂ ਕਹਾਣੀਆਂ ਸੁਣਾਈਆਂ, ਫੇਵਰੇਟ ਚੀਜ਼ਾਂ ਬਾਰੇ ਗੱਲ ਕੀਤੀ। ਹੈਪੀ ਨੇ ਦੱਸਿਆ ਕਿ ਉਹਨੂੰ ਮਿਊਜ਼ਿਕ ਸੁਣਨਾ ਪਸੰਦ ਹੈ ਤੇ ਲੋਹੜੀ 'ਤੇ ਹਮੇਸ਼ਾ ਘਰ 'ਚ ਪਾਰਟੀ ਹੁੰਦੀ ਹੈ। ਪੂਜਾ ਨੇ ਕਿਹਾ ਕਿ ਉਹ ਵੀ ਲੋਹੜੀ ਮਨਾਉਂਦੀ ਹੈ, ਪਰ ਇਸ ਵਾਰ ਸ਼ਾਇਦ ਥੋੜ੍ਹਾ ਵੱਖਰਾ ਮਾਹੌਲ ਹੋਵੇ। ਜਦੋਂ ਬਾਹਰ ਨਿਕਲਣ ਦਾ ਸਮਾਂ ਆਇਆ ਤਾਂ ਹੈਪੀ ਨੇ ਕਿਹਾ, ਅੱਜ ਤੋਂ ਅਸੀਂ ਰੋਜ਼ ਮਿਲਾਂਗੇ, ਇੱਥੇ ਜਾਂ ਕਿਤੇ ਹੋਰ। ਪੂਜਾ ਨੇ ਮੁਸਕਰਾ ਕੇ ਕਿਹਾ, ਹਾਂ, ਪਰ ਫੋਨ 'ਤੇ ਵੀ ਗੱਲ ਕਰਾਂਗੇ, ਨੰਬਰ ਲੈ ਲਓ। ਉਹਨੇ ਆਪਣਾ ਨੰਬਰ ਦਿੱਤਾ ਤੇ ਹੈਪੀ ਨੇ ਵੀ ਆਪਣਾ ਦਿੱਤਾ। ਬਾਹਰ ਆ ਕੇ ਹੈਪੀ ਨੇ ਉਹਨੂੰ ਆਟੋ ਵਿੱਚ ਬਿਠਾਇਆ। ਜਦੋਂ ਆਟੋ ਚੱਲ ਪਿਆ ਤਾਂ ਪੂਜਾ ਨੇ ਖਿੜਕੀ ਤੋਂ ਹੱਥ ਹਿਲਾਇਆ। ਹੈਪੀ ਉੱਥੇ ਖੜ੍ਹਾ ਰਿਹਾ ਜਦੋਂ ਤੱਕ ਆਟੋ ਨਜ਼ਰੋਂ ਓਹਲੇ ਨਹੀਂ ਹੋ ਗਿਆ। ਉਹਦੇ ਮੂੰਹ 'ਤੇ ਖੁਸ਼ੀ ਦੀ ਲਹਿਰ ਸੀ। ਘਰ ਪਹੁੰਚ ਕੇ ਹੈਪੀ ਨੇ ਫੋਨ ਚੈੱਕ ਕੀਤਾ। ਇੱਕ ਮੈਸੇਜ ਆਇਆ ਸੀ ਕਿ ਘਰ ਪਹੁੰਚ ਗਈ ਆਂ, thank you for today, good night. Happy ਨੇ ਜਵਾਬ ਭੇਜਿਆ ਕਿ ਮੈਂ ਵੀ ਘਰ ਪਹੁੰਚ ਗਿਆ ਆਂ, ਸੁਪਨੇ ਵਿੱਚ ਮਿਲਾਂਗੇ, ਗੁੱਡ ਨਾਈਟ। ਉੱਧਰ ਪੂਜਾ ਆਪਣੇ ਕਮਰੇ ਵਿੱਚ ਲੇਟੀ ਸੀ। ਉਹਨੇ ਫੋਨ ਵੇਖਿਆ ਤੇ ਮੁਸਕਰਾ ਪਈ, ਪਰ ਅਚਾਨਕ ਬਾਹਰੋਂ ਉਹਦੀ ਮੰਮੀ ਦੀ ਆਵਾਜ਼ ਆਈ ਕਿ ਪੂਜਾ, ਕੱਲ੍ਹ ਤੇਰੀ ਮਾਸੀ ਦਾ ਫੋਨ ਆਇਆ ਸੀ, ਉਹਨਾਂ ਨੇ ਇੱਕ ਮੁੰਡੇ ਬਾਰੇ ਦੱਸਿਆ ਏ, ਚੰਗੀ ਫੈਮਿਲੀ ਏ, ਵੇਖ ਲਈਏ? ਪੂਜਾ ਦਾ ਦਿਲ ਡਰ ਗਿਆ। ਉਹਨੇ ਹੌਲੀ ਜਿਹੇ ਜਵਾਬ ਦਿੱਤਾ, ਹਾਂ ਮੰਮਾ, ਵੇਖ ਲਓ। ਪਰ ਅੰਦਰੋਂ ਉਹ ਸੋਚ ਰਹੀ ਸੀ, ਹੁਣ ਕੀ ਹੋਊਗਾ? ਇਹ ਪਿਆਰ ਤਾਂ ਸਿਰਫ ਸ਼ੁਰੂ ਹੋਇਆ ਏ, ਪਰ ਰਸਮਾਂ ਤੇ ਪਰਿਵਾਰ ਦਾ ਦਬਾਅ ਵੱਧ ਰਿਹਾ ਏ। ਅਗਲੇ ਤਿੰਨ ਚਾਰ ਦਿਨ ਬਹੁਤ ਖੁਸ਼ੀ ਵਾਲੇ ਬੀਤੇ। ਹਰਪ੍ਰੀਤ ਤੇ ਪੂਜਾ ਰੋਜ਼ ਮੈਸੇਜ ਕਰਦੇ, ਰਾਤ ਨੂੰ ਲੰਮੀਆਂ ਗੱਲਾਂ ਕਰਦੇ, ਕਈ ਵਾਰ ਕੈਫੇ 'ਚ ਮਿਲਦੇ, ਕਈ ਵਾਰ ਪਾਰਕ ਵਿੱਚ ਮਿਲਦੇ। ਹਰ ਮੁਲਾਕਾਤ ਨਾਲ ਪਿਆਰ ਵੱਧਦਾ ਜਾ ਰਿਹਾ ਸੀ। ਹੈਪੀ ਨੇ ਪੂਜਾ ਨੂੰ ਆਪਣੇ ਬਚਪਨ ਦੀਆਂ ਤਸਵੀਰਾਂ ਵਿਖਾਈਆਂ। ਪੂਜਾ ਨੇ ਵੀ ਆਪਣੀਆਂ ਸਟੋਰੀਆਂ ਸੁਣਾਈਆਂ। ਉਹਨਾਂ ਨੇ ਇੱਕ ਦੂਜੇ ਨੂੰ ਵਾਅਦਾ ਕੀਤਾ ਕਿ ਜੇ ਪਿਆਰ ਸੱਚਾ ਏ ਤਾਂ ਪਰਿਵਾਰ ਨੂੰ ਮਨਾਉਣ ਲਈ ਜ਼ਰੂਰ ਕੋਈ ਰਾਹ ਨਿਕਲੇਗਾ। ਪਰ ਇੱਕ ਦਿਨ ਸਭ ਬਦਲ ਗਿਆ। ਪੂਜਾ ਘਰ ਵਾਪਸ ਆਈ ਤਾਂ ਘਰ ਵਿੱਚ ਖਾਸ ਮਾਹੌਲ ਸੀ। ਲਿਵਿੰਗ ਰੂਮ ਵਿੱਚ ਉਹਦੇ ਮੰਮਾ ਪਾਪਾ ਬੈਠੇ ਸੀ ਤੇ ਇੱਕ ਅਣਜਾਣ ਲੇਡੀ ਤੇ ਜੈਂਟਸ। ਉਹਨਾਂ ਦੇ ਨਾਲ ਇੱਕ ਸਤਾਈ ਅਠਾਈ ਸਾਲ ਦਾ ਮੁੰਡਾ ਵੀ ਬੈਠਾ ਸੀ, ਸੁਖਵਿੰਦਰ। ਉਹ ਦੇਖਣ 'ਚ ਚੰਗਾ ਲੱਗ ਰਿਹਾ ਸੀ। ਉਹ ਵੈਲ ਸੈਟਲਡ ਸੀ ਤੇ ਕੈਨੇਡਾ ਤੋਂ ਆਇਆ ਸੀ। ਪੂਜਾ ਦੇ ਪਾਪਾ ਨੇ ਕਿਹਾ, ਆਜਾ ਪੁੱਤ, ਇੱਥੇ ਆ ਕੇ ਬੈਠ, ਅੱਜ ਤੇਰੇ ਲਈ ਬਹੁਤ ਚੰਗਾ ਰਿਸ਼ਤਾ ਆਇਆ ਏ। ਪੂਜਾ ਦਾ ਦਿਲ ਧੱਕ-ਧੱਕ ਕਰਨ ਲੱਗਾ। ਉਹ ਸਮਝ ਗਈ ਕਿ ਇਹ ਅਰੇਂਜਡ ਮੈਰਿਜ ਦਾ ਪ੍ਰਪੋਜ਼ਲ ਹੈ। ਉਹਨੇ ਹੌਲੀ ਜਿਹੇ ਬੈਠ ਕੇ ਸਿਰ ਝੁਕਾ ਲਿਆ। ਸੁਖਵਿੰਦਰ ਦੀ ਮਾਂ ਨੇ ਗੱਲ ਸ਼ੁਰੂ ਕੀਤੀ ਕਿ ਸਾਡਾ ਪੁੱਤ ਬਹੁਤ ਚੰਗਾ ਏ, ਕੈਨੇਡਾ ਵਿੱਚ ਇਹਦੀ ਆਪਣੀ ਕੰਪਨੀ ਏ। ਅਸੀਂ ਕੈਨੇਡਾ ਵੀ ਪੂਜਾ ਨੂੰ ਨਾਲ ਲੈ ਕੇ ਜਾਵਾਂਗੇ, ਤੁਹਾਡੀ ਬੇਟੀ ਨੂੰ ਕੋਈ ਕਮੀ ਨਹੀਂ ਆਵੇਗੀ।
ਪੂਜਾ ਦੇ ਪਾਪਾ ਨੇ ਪੂਜਾ ਵੱਲ ਵੇਖ ਕੇ ਕਿਹਾ, ਬੇਟਾ, ਅਸੀਂ ਸਭ ਨੇ ਬਹੁਤ ਸੋਚ ਸਮਝ ਕੇ ਫੈਸਲਾ ਕੀਤਾ ਏ। ਤੂੰ ਵੀ ਵੇਖ ਲੈ, ਸੁਖਵਿੰਦਰ ਨਾਲ ਗੱਲ ਕਰ ਲੈ। ਪੂਜਾ ਨੇ ਚੁੱਪਚਾਪ ਸਿਰ ਹਿਲਾਇਆ, ਪਰ ਅੰਦਰ ਤੂਫਾਨ ਚੱਲ ਰਿਹਾ ਸੀ। ਉਹਨੂੰ ਹੈਪੀ ਦਾ ਚਿਹਰਾ ਯਾਦ ਆ ਰਿਹਾ ਸੀ। ਉਹਨੇ ਫੋਨ ਵਿੱਚ ਵੇਖਿਆ, ਹੈਪੀ ਦਾ ਮੈਸੇਜ ਆਇਆ ਸੀ ਕਿ ਅੱਜ ਮਿਲਣਾ ਏ ਨਾ, ਮੈਂ ਵੇਟ ਕਰ ਰਿਹਾ ਆਂ। ਉਹਨੇ ਜਲਦੀ ਨਾਲ ਫੋਨ ਸਾਇਲੈਂਟ ਕਰ ਦਿੱਤਾ। ਰਾਤ ਨੂੰ ਜਦੋਂ ਸਭ ਸੌਂ ਗਏ ਤਾਂ ਪੂਜਾ ਨੇ ਹੈਪੀ ਨੂੰ ਕਾਲ ਕੀਤੀ। ਉਹਦੀ ਆਵਾਜ਼ ਕੰਬ ਰਹੀ ਸੀ। ਹੈਪੀ, ਅੱਜ ਘਰ ਕੋਈ ਮੁੰਡੇ ਵਾਲੇ ਆਏ ਸੀ। ਮੇਰੇ ਘਰ ਦੇ ਕਹਿ ਰਹੇ ਨੇ ਕਿ ਮੁੰਡਾ ਬਹੁਤ ਚੰਗਾ ਏ, ਪਰ ਮੈਨੂੰ ਡਰ ਲੱਗ ਰਿਹਾ ਏ। ਹੈਪੀ ਦਾ ਦਿਲ ਵੀ ਧੜਕ ਗਿਆ। ਉਹ ਕੁਝ ਚਿਰ ਚੁੱਪ ਰਿਹਾ ਤੇ ਫਿਰ ਬੋਲਿਆ, ਪੂਜਾ, ਤੁਸੀਂ ਕੀ ਚਾਹੁੰਦੇ ਹੋ? ਮੈਨੂੰ ਸੱਚ ਦੱਸੋ। ਪੂਜਾ ਕਹਿਣ ਲੱਗੀ, ਮੈਂ ਤੁਹਾਨੂੰ ਚਾਹੁੰਦੀ ਹਾਂ, ਪਰ ਮੰਮਾ ਪਾਪਾ ਨੂੰ ਮਨਾਉਣਾ ਬਹੁਤ ਮੁਸ਼ਕਿਲ ਹੈ। ਉਹ ਲਵ ਮੈਰਿਜ ਦੇ ਖਿਲਾਫ ਆ ਤੇ ਜੇ ਮੈਂ ਇਨਕਾਰ ਕਰ ਦਿੱਤਾ ਤਾਂ ਘਰ ਵਿੱਚ ਵੱਡਾ ਕਲੇਸ਼ ਹੋ ਜਾਵੇਗਾ। ਹੈਪੀ ਨੇ ਗਹਿਰਾ ਸਾਹ ਲਿਆ ਤੇ ਕਹਿੰਦਾ, ਮੈਂ ਵੀ ਡਰ ਰਿਹਾ ਹਾਂ। ਮੇਰੇ ਪਾਪਾ ਵੀ ਅਰੇਂਜਡ ਮੈਰਿਜ ਦੀ ਗੱਲ ਕਰ ਰਹੇ ਨੇ, ਪਰ ਅਸੀਂ ਹਾਰ ਨਹੀਂ ਮੰਨਾਂਗੇ। ਅਸੀਂ ਹੌਲੀ-ਹੌਲੀ ਆਪਣੇ ਪਰਿਵਾਰ ਨੂੰ ਸਮਝਾਵਾਂਗੇ। ਪਹਿਲਾਂ ਤੁਸੀਂ ਇਸ ਰਿਸ਼ਤੇ ਨੂੰ ਰੋਕੋ, ਕਹਿ ਦਿਓ ਕਿ ਤੁਹਾਨੂੰ ਸਮਾਂ ਚਾਹੀਦਾ ਏ। ਪੂਜਾ ਨੇ ਰੋਂਦੇ ਹੋਏ ਕਿਹਾ, ਠੀਕ ਹੈ, ਮੈਂ ਕੋਸ਼ਿਸ਼ ਕਰਾਂਗੀ, ਪਰ ਤੁਸੀਂ ਵੀ ਆਪਣੇ ਘਰਦਿਆਂ ਨੂੰ ਕੁਝ ਨਾ ਕਹੋ। ਅਸੀਂ ਇਕੱਠੇ ਰਾਹ ਲੱਭਾਂਗੇ। ਅਗਲੇ ਦਿਨ ਪੂਜਾ ਨੇ ਆਪਣੀ ਮਾਂ ਨੂੰ ਕਿਹਾ ਕਿ ਮੰਮਾ, ਮੈਨੂੰ ਥੋੜ੍ਹਾ ਟਾਈਮ ਚਾਹੀਦਾ ਹੈ। ਮੇਰੀ ਅਜੇ ਪੜ੍ਹਾਈ ਪੂਰੀ ਨਹੀਂ ਹੋਈ, ਮੈਂ ਜਲਦੀ ਵਿਆਹ ਨਹੀਂ ਕਰਨਾ ਚਾਹੁੰਦੀ। ਉਹਦੀ ਮਾਂ ਨੇ ਗੁੱਸੇ ਨਾਲ ਕਿਹਾ, ਕੀ ਬਕਵਾਸ ਕਰ ਰਹੀ ਹੈ? ਇੰਨਾ ਚੰਗਾ ਰਿਸ਼ਤਾ ਆਇਆ ਏ, ਤੂੰ ਨਾ ਕਰ ਰਹੀ ਹੈ? ਤੇਰੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਸਿਆਪਾ ਪੈ ਜਾਊ। ਉਦੋਂ ਹੀ ਪੂਜਾ ਦੇ ਪਾਪਾ ਅੰਦਰ ਆਏ ਤੇ ਕਹਿੰਦੇ, ਕੀ ਹੋ ਰਿਹਾ ਏ? ਪੂਜਾ ਨੇ ਹੌਸਲਾ ਕਰਕੇ ਕਿਹਾ, ਪਾਪਾ, ਮੈਂ ਹਜੇ ਵਿਆਹ ਲਈ ਤਿਆਰ ਨਹੀਂ ਆ, ਮੈਨੂੰ ਆਪਣੀ ਜ਼ਿੰਦਗੀ ਬਾਰੇ ਸੋਚਣ ਦਾ ਮੌਕਾ ਦਿਓ। ਉਹਦੇ ਪਾਪਾ ਦਾ ਚਿਹਰਾ ਲਾਲ ਹੋ ਗਿਆ ਤੇ ਕਹਿੰਦੇ, ਤੂੰ ਸਾਨੂੰ ਬੇਇੱਜ਼ਤ ਕਰ ਰਹੀ ਹੈ? ਅਸੀਂ ਜੋ ਫੈਸਲਾ ਕਰਾਂਗੇ ਉਹੀ ਹੋਵੇਗਾ। ਤੈਨੂੰ ਕੀ ਲੱਗਦਾ ਏ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰ ਲਵੇਂਗੀ? ਸਾਡੇ ਘਰ 'ਚ ਨਹੀਂ ਇਹ ਸਭ ਚੱਲਣਾ। ਪੂਜਾ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਉਹਨੇ ਹੈਪੀ ਨੂੰ ਮੈਸੇਜ ਕੀਤਾ ਕਿ ਪਾਪਾ ਬਹੁਤ ਗੁੱਸੇ ਵਿੱਚ ਨੇ, ਮੈਂ ਡਰ ਰਹੀ ਹਾਂ। ਹੈਪੀ ਨੇ ਜਵਾਬ ਦਿੱਤਾ ਕਿ ਮੈਂ ਵੀ ਆਪਣੇ ਘਰਦਿਆਂ ਨਾਲ ਗੱਲ ਕਰਾਂਗਾ, ਪਰ ਅਸੀਂ ਇੱਕ ਦੂਜੇ ਨੂੰ ਨਹੀਂ ਛੱਡਾਂਗੇ। ਮੈਂ ਤੈਨੂੰ ਮਿਲਣ ਆ ਰਿਹਾ ਹਾਂ ਕੱਲ੍ਹ ਸਵੇਰੇ ਪਾਰਕ ਵਿੱਚ। ਉਸ ਰਾਤ ਪੂਜਾ ਨੂੰ ਨੀਂਦ ਨਹੀਂ ਆਈ। ਉਹ ਸੋਚ ਰਹੀ ਸੀ ਕਿ ਇਹ ਪਿਆਰ ਇੰਨਾ ਮੁਸ਼ਕਲ ਹੋ ਜਾਵੇਗਾ। ਉਧਰ ਹੈਪੀ ਵੀ ਬੇਚੈਨ ਸੀ। ਉਹਨੇ ਆਪਣੇ ਛੋਟੇ ਭਰਾ ਗੁਰਪ੍ਰੀਤ ਨੂੰ ਸਭ ਕੁਝ ਸੱਚ ਦੱਸ ਦਿੱਤਾ। ਗੁਰਪ੍ਰੀਤ ਨੇ ਕਿਹਾ, ਵੀਰ ਜੀ, ਜੇ ਤੁਹਾਡਾ ਦਿਲ ਸੱਚਾ ਏ ਤਾਂ ਮੈਂ ਤੁਹਾਡੇ ਨਾਲ ਆਂ, ਪਰ ਪਾਪਾ ਨੂੰ ਮਨਾਉਣਾ ਪਵੇਗਾ। ਅਗਲੀ ਸਵੇਰੇ ਪੂਜਾ ਤੇ ਹੈਪੀ ਪਾਰਕ ਵਿੱਚ ਮਿਲੇ। ਪੂਜਾ ਦੀਆਂ ਅੱਖਾਂ ਸੁੱਜੀਆਂ ਹੋਈਆਂ ਸੀ। ਹੈਪੀ ਨੇ ਉਹਨੂੰ ਗਲ ਨਾਲ ਲਾ ਲਿਆ ਤੇ ਕਿਹਾ, ਸਭ ਠੀਕ ਹੋ ਜਾਊਗਾ, ਅਸੀਂ ਇਕੱਠੇ ਲੜਾਂਗੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਸਿਰਫ ਸ਼ੁਰੂਆਤ ਹੈ।
ਹਜੇ ਅੱਗੇ ਹੋਰ ਵੱਡੇ ਝਗੜੇ ਤੇ ਟੈਸਟ ਆਉਣ ਵਾਲੇ ਸੀ। ਸਵੇਰ ਦਾ ਸਮਾਂ ਸੀ, ਠੰਡ ਨੇ ਆਪਣਾ ਜ਼ੋਰ ਵਿਖਾਉਣਾ ਸ਼ੁਰੂ ਕਰ ਦਿੱਤਾ ਸੀ। ਹਰਪ੍ਰੀਤ ਘਰ ਵਿੱਚ ਬੈਠਾ ਚਾਹ ਪੀ ਰਿਹਾ ਸੀ। ਉਹਦਾ ਮੂੰਹ ਉਦਾਸ ਸੀ। ਉਹ ਰਾਤ ਭਰ ਉਹ ਸਿਮਰਨ ਦੇ ਮੈਸੇਜ ਵੱਲ ਵੇਖਦਾ ਰਿਹਾ ਸੀ। ਉਹਨੇ ਫੈਸਲਾ ਕਰ ਲਿਆ ਸੀ ਕਿ ਅੱਜ ਆਪਣੇ ਪਾਪਾ ਨਾਲ ਗੱਲ ਕਰੇਗਾ। ਉਹਦੇ ਛੋਟੇ ਭਰਾ ਗੁਰਪ੍ਰੀਤ ਨੇ ਵੀ ਕਿਹਾ ਸੀ, ਵੀਰ ਜੀ, ਮੈਂ ਤੁਹਾਡੇ ਨਾਲ ਆਂ, ਪਰ ਗੱਲ ਆਰਾਮ ਨਾਲ ਕਰਨਾ। ਹੈਪੀ ਦੀ ਮਾਂ ਰਸੋਈ ਵਿੱਚ ਪਰੌਂਠੇ ਬਣਾ ਰਹੀ ਸੀ ਤੇ ਉਹਦੇ ਪਾਪਾ ਅਖ਼ਬਾਰ ਪੜ੍ਹ ਰਹੇ ਸੀ। ਹੈਪੀ ਨੇ ਹੌਸਲਾ ਕੀਤਾ ਤੇ ਬੋਲਿਆ, ਪਾਪਾ, ਮੈਨੂੰ ਤੁਹਾਡੇ ਨਾਲ ਕੁਝ ਗੱਲ ਕਰਨੀ ਏ। ਉਹਦੇ ਪਾਪਾ ਨੇ ਅਖ਼ਬਾਰ ਹੇਠਾਂ ਰੱਖੀ ਤੇ ਕਹਿੰਦੇ, ਬੋਲ, ਕੀ ਗੱਲ ਐ? ਹੈਪੀ ਨੇ ਗਹਿਰਾ ਸਾਹ ਲਿਆ ਤੇ ਕਹਿੰਦਾ, ਮੈਂ ਮੈਂ ਇੱਕ ਕੁੜੀ ਨੂੰ ਪਸੰਦ ਕਰਦਾ ਆਂ ਤੇ ਉਹਦੇ ਨਾਲ ਵਿਆਹ ਕਰਨਾ ਚਾਹੁੰਦਾ ਆਂ। ਘਰ ਵਿੱਚ ਚੁੱਪੀ ਛਾ ਗਈ। ਉਹਦੀ ਮਾਂ ਦਾ ਹੱਥ ਰੁਕ ਗਿਆ ਤੇ ਪਾਪਾ ਦਾ ਚਿਹਰਾ ਸਖ਼ਤ ਹੋ ਗਿਆ ਕਿ ਕੀ ਬੋਲ ਰਿਹਾ ਏਂ? ਕੌਣ ਏ ਉਹ ਕੁੜੀ? ਹੈਪੀ ਨੇ ਝੂਠ ਨਹੀਂ ਬੋਲਿਆ, ਪਰ ਪੂਰਾ ਸੱਚ ਵੀ ਨਹੀਂ ਦੱਸਿਆ। ਕਹਿੰਦਾ, ਉਹਦਾ ਨਾਂ ਪੂਜਾ ਏ, ਉਹ ਬਹੁਤ ਚੰਗੀ ਏ, ਪੜ੍ਹੀ ਲਿਖੀ ਏ, ਫੈਮਿਲੀ ਵੀ ਚੰਗੀ ਏ, ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਆਂ। ਹੈਪੀ ਦੇ ਪਾਪਾ ਨੇ ਗੁੱਸੇ ਨਾਲ ਟੇਬਲ ਤੇ ਮੁੱਕਾ ਮਾਰਿਆ ਕਿ ਪਿਆਰ? ਇਹ ਸਭ ਫਿਲਮਾਂ ਵਿੱਚ ਚੱਲਦਾ ਏ। ਅਸੀਂ ਤੈਨੂੰ ਬਚਪਨ ਤੋਂ ਸਿਖਾਇਆ ਏ ਕਿ ਵਿਆਹ ਦਾ ਫੈਸਲਾ ਘਰ ਦੇ ਹੀ ਕਰਦੇ ਨੇ। ਤੂੰ ਲੁੱਕ ਕੇ ਗੱਲਾਂ ਕਰ ਰਿਹਾ ਏਂ, ਬੇਇੱਜ਼ਤੀ ਕਰ ਰਿਹਾ ਏਂ ਸਾਡੀ। ਉਹਦੀ ਮਾਂ ਵੀ ਰੋਂਦੇ ਹੋਏ ਕਹਿੰਦੀ, ਹੈਪੀ, ਤੂੰ ਏਦਾਂ ਨਹੀਂ ਕਰ ਸਕਦਾ। ਅਸੀਂ ਤੇਰੇ ਲਈ ਬਹੁਤ ਸੋਚ ਕੇ ਰਿਸ਼ਤੇ ਵੇਖ ਰਹੇ ਹਾਂ, ਤੂੰ ਸਾਨੂੰ ਦੁੱਖ ਦੇ ਰਿਹਾ ਏਂ। ਹੈਪੀ ਨੇ ਹੌਸਲੇ ਨਾਲ ਜਵਾਬ ਦਿੱਤਾ ਕਿ ਮੈਂ ਤੁਹਾਨੂੰ ਦੁੱਖ ਨਹੀਂ ਦੇਣਾ ਚਾਹੁੰਦਾ, ਪਰ ਮੇਰਾ ਦਿਲ ਵੀ ਤਾਂ ਏ, ਇਹ ਸੱਚਾ ਪਿਆਰ ਹੈ, ਉਹ ਵੀ ਮੇਰੇ ਨਾਲ ਖੁਸ਼ ਹੈ, ਉਹ ਤੁਹਾਨੂੰ ਮਿਲਣਾ ਚਾਹੁੰਦੀ ਆ। ਉਹਦੇ ਪਾਪਾ ਉੱਠ ਖੜ੍ਹੇ ਹੋਏ ਕਿ ਨਹੀਂ, ਇਹ ਸਭ ਇਸ ਘਰ 'ਚ ਨਹੀਂ ਚੱਲੇਗਾ। ਤੂੰ ਜੇ ਉਹਦੇ ਨਾਲ ਵਿਆਹ ਕਰਨਾ ਚਾਹੁੰਦਾ ਏ ਤਾਂ ਘਰ ਛੱਡ ਕੇ ਚਲਾ ਜਾ, ਮੈਂ ਤੈਨੂੰ ਆਪਣਾ ਪੁੱਤ ਨਹੀਂ ਮੰਨਾਂਗਾ। ਗੁਰਪ੍ਰੀਤ ਵਿੱਚ ਆ ਕੇ ਬੋਲ ਪਿਆ ਕਿ ਪਾਪਾ, ਪਲੀਜ਼ ਵੀਰ ਜੀ ਨੂੰ ਸੁਣੋ, ਉਹ ਬਹੁਤ ਸੋਚ ਸਮਝ ਕੇ ਆਏ ਨੇ, ਅਸੀਂ ਕੁੜੀ ਨੂੰ ਵੇਖ ਲਈਏ, ਫੈਮਿਲੀ ਨੂੰ ਮਿਲ ਲਈਏ। ਉਹਦੇ ਪਾਪਾ ਨੇ ਗੁੱਸੇ 'ਚ ਕਿਹਾ, ਤੂੰ ਵੀ ਉਹਦੇ ਨਾਲ ਰਲਿਆ ਏ? ਮੈਂ ਕਿਹਾ ਨਹੀਂ ਤਾਂ ਨਹੀਂ। ਹੈਪੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਚੁੱਪਚਾਪ ਉੱਠਿਆ ਤੇ ਕਮਰੇ ਵਿੱਚ ਚਲਾ ਗਿਆ। ਮਾਂ ਰੋਂਦੀ ਰਹੀ। ਘਰ ਵਿੱਚ ਭਾਰੀ ਮਾਹੌਲ ਸੀ। ਉਧਰ ਪੂਜਾ ਵੀ ਘਰ ਵਿੱਚ ਦੁਖੀ ਸੀ। ਉਹਦੇ ਪਾਪਾ ਨੇ ਫਿਰ ਸੁਖਵਿੰਦਰ ਵਾਲੇ ਰਿਸ਼ਤੇ ਬਾਰੇ ਗੱਲ ਕੀਤੀ ਕਿ ਕੱਲ੍ਹ ਉਹਨਾਂ ਨੂੰ ਫਾਈਨਲ ਜਵਾਬ ਦੇਣਾ ਏ, ਤੂੰ ਤਿਆਰ ਹੋ ਜਾ। ਪੂਜਾ ਨੇ ਹੌਲੀ ਜਿਹੇ ਕਿਹਾ, ਪਾਪਾ, ਮੈਂ ਹਜੇ ਵਿਆਹ ਲਈ ਤਿਆਰ ਨਹੀਂ, ਮੈਨੂੰ ਥੋੜ੍ਹਾ ਟਾਈਮ ਚਾਹੀਦਾ ਏ। ਉਹਦੇ ਪਾਪਾ ਨੇ ਗੁੱਸੇ 'ਚ ਕਿਹਾ, ਟਾਈਮ? ਤੈਨੂੰ ਕੀ ਲੱਗਦਾ ਏ ਤੂੰ ਆਪਣੀ ਮਰਜ਼ੀ ਕਰੇਂਗੀ? ਅਸੀਂ ਤੇਰਾ ਚੰਗਾ ਹੀ ਚਾਹੁੰਦੇ, ਜੇ ਤੂੰ ਨਾ ਕਰੇਂਗੀ ਤਾਂ ਘਰ ਵਿੱਚ ਰਹਿਣਾ ਮੁਸ਼ਕਲ ਹੋ ਜਾਵੇਗਾ। ਪੂਜਾ ਨੇ ਰੋਂਦੇ ਹੋਏ ਕਮਰੇ ਵਿੱਚ ਜਾ ਕੇ ਫੋਨ ਚੁੱਕਿਆ ਤੇ ਹੈਪੀ ਨੂੰ ਕਾਲ ਕੀਤੀ ਕਿ ਹੈਪੀ, ਮੇਰੇ ਘਰ ਵਿੱਚ ਵੀ ਕਲੇਸ਼ ਹੋ ਗਿਆ, ਪਾਪਾ ਬਹੁਤ ਗੁੱਸੇ ਵਿੱਚ ਨੇ, ਮੈਂ ਡਰ ਰਹੀ ਹਾਂ। ਹੈਪੀ ਨੇ ਵੀ ਆਪਣੀ ਗੱਲ ਦੱਸੀ ਕਿ ਮੇਰੇ ਘਰ ਵਿੱਚ ਵੀ ਤੂਫਾਨ ਆ ਗਿਆ ਏ, ਪਾਪਾ ਨੇ ਕਿਹਾ ਏ ਕਿ ਜੇ ਮੈਂ ਤੈਨੂੰ ਚੁਣਿਆ ਤਾਂ ਘਰੋਂ ਨਿਕਲ ਜਾਵਾਂ, ਪਰ ਮੈਂ ਨਹੀਂ ਹਾਰਾਂਗਾ, ਅਸੀਂ ਇੱਕ ਦੂਜੇ ਨੂੰ ਨਹੀਂ ਛੱਡਾਂਗੇ।
ਦੋਵੇਂ ਰੋਂਦੇ ਹੋਏ ਗੱਲ ਕਰਦੇ ਰਹੇ। ਹੈਪੀ ਨੇ ਕਿਹਾ, ਅਸੀਂ ਥੋੜ੍ਹੇ ਦਿਨ ਚੁੱਪ ਰਹੀਏ, ਪਰਿਵਾਰ ਨੂੰ ਟਾਈਮ ਦਈਏ, ਫਿਰ ਗੱਲ ਕਰਾਂਗੇ। ਪਰ ਤੂੰ ਮੇਰੇ ਨਾਲ ਰਹੇਂਗੀ ਨਾ? ਪੂਜਾ ਨੇ ਰੋਂਦੇ ਹੋਏ ਕਿਹਾ, ਹਾਂ, ਹਮੇਸ਼ਾ। ਉਸ ਦਿਨ ਦੋਵਾਂ ਨੇ ਫੈਸਲਾ ਕੀਤਾ ਕਿ ਉਹ ਆਪਣੇ ਪਰਿਵਾਰ ਨੂੰ ਹੌਲੀ-ਹੌਲੀ ਸਮਝਾਉਣਗੇ, ਪਰ ਅੰਦਰੋਂ ਦੋਵਾਂ ਨੂੰ ਡਰ ਸੀ ਕੀ ਇਹ ਪਿਆਰ ਇੰਨੇ ਵੱਡੇ ਤੂਫਾਨ ਨੂੰ ਝੱਲ ਸਕੇਗਾ। ਸ਼ਾਮ ਨੂੰ ਹੈਪੀ ਨੇ ਆਪਣੇ ਕਮਰੇ ਵਿੱਚ ਬੈਠ ਕੇ ਪੂਜਾ ਦੀ ਫੋਟੋ ਵੇਖੀ ਤੇ ਸੋਚਿਆ ਕਿ ਬਸੰਤ ਆਊਗੀ, ਫੁੱਲ ਖਿੜਨਗੇ, ਅਸੀਂ ਵੀ ਇਕੱਠੇ ਹੋ ਜਾਵਾਂਗੇ। ਪਰ ਅਗਲੇ ਦਿਨ ਇੱਕ ਨਵਾਂ ਟਵਿਸਟ ਆਉਣ ਵਾਲਾ ਸੀ। ਪੂਜਾ ਦੇ ਪਾਪਾ ਨੇ ਰਿਸ਼ਤਾ ਫਾਈਨਲ ਕਰਨ ਦਾ ਐਲਾਨ ਕਰ ਦਿੱਤਾ। ਅਗਲੇ ਦਿਨ ਸਵੇਰੇ ਪੂਜਾ ਦੇ ਘਰ ਵਿੱਚ ਖਾਸ ਤਿਆਰੀ ਸੀ। ਪੂਜਾ ਦੇ ਪਾਪਾ ਨੇ ਫੋਨ ਤੇ ਸੁਖਵਿੰਦਰ ਦੇ ਪਰਿਵਾਰ ਨੂੰ ਬੁਲਾਇਆ ਸੀ ਕਿ ਆਓ, ਅੱਜ ਰਿਸ਼ਤਾ ਪੱਕਾ ਕਰ ਲਈਏ, ਸਭ ਕੁਝ ਫਾਈਨਲ ਹੋ ਜਾਵੇ। ਘਰ ਵਿੱਚ ਮਹਿਮਾਨਾਂ ਲਈ ਮਿਠਾਈਆਂ ਤੇ ਚਾਹ ਦੀ ਵਿਵਸਥਾ ਸੀ। ਪੂਜਾ ਆਪਣੇ ਕਮਰੇ ਵਿੱਚ ਬੈਠੀ ਸੀ, ਅੱਖਾਂ ਲਾਲ, ਮਨ ਭਾਰਾ। ਉਹਨੇ ਹੈਪੀ ਨੂੰ ਮੈਸੇਜ ਕੀਤਾ ਕਿ ਅੱਜ ਰਿਸ਼ਤਾ ਪੱਕਾ ਹੋਣ ਵਾਲਾ ਏ, ਮੈਂ ਕੀ ਕਰਾਂ? ਮੈਂ ਨਹੀਂ ਜਾ ਸਕਦੀ ਇਹਦੇ ਨਾਲ। ਹੈਪੀ ਨੇ ਤੁਰੰਤ ਜਵਾਬ ਭੇਜਿਆ ਕਿ ਪੂਜਾ, ਤੂੰ ਸਾਫ਼ ਮਨ੍ਹਾ ਕਰ ਦੇ, ਮੈਂ ਵੀ ਅੱਜ ਆਪਣੇ ਪਾਪਾ ਨਾਲ ਫੇਰ ਗੱਲ ਕਰਾਂਗਾ, ਅਸੀਂ ਇਕੱਠੇ ਖੜ੍ਹੇ ਰਹਾਂਗੇ। ਪਲੀਜ਼ ਹੌਸਲਾ ਰੱਖ, ਮੈਂ ਤੈਨੂੰ ਪਿਆਰ ਕਰਦਾ ਆਂ। ਪੂਜਾ ਨੇ ਗਹਿਰਾ ਸਾਹ ਲਿਆ ਤੇ ਬਾਹਰ ਆਈ। ਲਿਵਿੰਗ ਰੂਮ ਵਿੱਚ ਸੁਖਵਿੰਦਰ ਤੇ ਉਹਦੇ ਘਰ ਦੇ ਬੈਠੇ ਸੀ। ਸੁਖਵਿੰਦਰ ਨੇ ਮੁਸਕਰਾ ਕੇ ਪੂਜਾ ਵੱਲ ਵੇਖਿਆ, ਪਰ ਪੂਜਾ ਦਾ ਚਿਹਰਾ ਪੱਥਰ ਵਰਗਾ ਸੀ। ਪੂਜਾ ਦੇ ਪਾਪਾ ਨੇ ਗੱਲ ਸ਼ੁਰੂ ਕੀਤੀ ਕਿ ਅੱਜ ਅਸੀਂ ਇੱਕ ਨਵਾਂ ਰਿਸ਼ਤਾ ਜੋੜ ਰਹੇ ਹਾਂ। ਸੁਖਵਿੰਦਰ ਬਹੁਤ ਚੰਗਾ ਮੁੰਡਾ ਏ, ਕੈਨੇਡਾ ਵਿੱਚ ਸੈਟਲ ਹੈ, ਚੰਗੀ ਕਮਾਈ ਹੈ, ਪੂਜਾ ਨੂੰ ਖੁਸ਼ ਰੱਖੇਗਾ। ਸੁਖਵਿੰਦਰ ਦੇ ਪਾਪਾ ਨੇ ਵੀ ਸਹਿਮਤੀ 'ਚ ਸਿਰ ਹਿਲਾਇਆ ਕਿ ਹਾਂਜੀ, ਅਸੀਂ ਵੀ ਬਹੁਤ ਖੁਸ਼ ਹਾਂ, ਬਸ ਮਹੂਰਤ ਵੇਖ ਲਈਏ। ਪੂਜਾ ਨੇ ਅਚਾਨਕ ਬੋਲਣਾ ਸ਼ੁਰੂ ਕੀਤਾ, ਆਵਾਜ਼ ਕੰਬ ਰਹੀ ਸੀ ਪਰ ਹੌਸਲੇ ਨਾਲ, ਕਿ ਪਾਪਾ, ਮੈਂ ਇਸ ਰਿਸ਼ਤੇ ਲਈ ਤਿਆਰ ਨਹੀਂ ਹਾਂ। ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਹਾਂ ਤੇ ਮੈਂ ਉਹਦੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਘਰ ਵਿੱਚ ਸੰਨਾਟਾ ਛਾ ਗਿਆ। ਪੂਜਾ ਦੇ ਪਾਪਾ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਤੇ ਕਹਿੰਦੇ, ਕੀ ਬੋਲ ਰਹੀ ਹੈ ਤੂੰ? ਕੌਣ ਏ ਉਹ? ਕਦੋਂ ਤੋਂ ਇਹ ਸਭ ਚੱਲ ਰਿਹਾ ਏ? ਪੂਜਾ ਨੇ ਰੋਂਦੀ ਨੇ ਕਿਹਾ, ਉਹਦਾ ਨਾਂ ਹਰਪ੍ਰੀਤ ਹੈ, ਉਹ ਬਹੁਤ ਚੰਗਾ ਮੁੰਡਾ ਹੈ, ਅਸੀਂ ਇੱਕ ਦੂਜੇ ਨੂੰ ਸੱਚਾ ਪਿਆਰ ਕਰਦੇ ਹਾਂ। ਮੈਂ ਤੁਹਾਨੂੰ ਧੋਖਾ ਨਹੀਂ ਦੇਣਾ ਚਾਹੁੰਦੀ, ਇਸ ਲਈ ਸੱਚ ਦੱਸ ਰਹੀ ਹਾਂ। ਸੁਖਵਿੰਦਰ ਦੇ ਪਰਿਵਾਰ ਵਾਲੇ ਚੁੱਪ ਰਹੇ। ਪੂਜਾ ਦੇ ਪਾਪਾ ਨੇ ਗੁੱਸੇ 'ਚ ਚੀਕ ਕੇ ਕਿਹਾ, ਬੇਇੱਜ਼ਤੀ ਕਰ ਰਹੀ ਏ ਸਾਡੀ ਮਹਿਮਾਨਾਂ ਅੱਗੇ ਇਹ ਸਭ? ਤੂੰ ਲੁੱਕ ਕੇ ਗੱਲਾਂ ਕਰ ਰਹੀ ਸੀ? ਇਹ ਸਭ ਘਰ ਵਿੱਚ ਨਹੀਂ ਚੱਲੇਗਾ। ਜੇ ਤੂੰ ਆਪਣੀ ਜਿੱਦ ਤੇ ਅੜੀ ਏਂ ਤਾਂ ਇਸ ਘਰ 'ਚੋਂ ਬਾਹਰ ਨਿਕਲ ਜਾ। ਪੂਜਾ ਰੋਂਦੀ ਹੋਈ ਉੱਠੀ ਤੇ ਆਪਣੇ ਕਮਰੇ ਵਿੱਚ ਚਲੀ ਗਈ। ਉਹਨੇ ਬੈਗ ਵਿੱਚ ਕੁਝ ਕੱਪੜੇ ਪਾਏ ਤੇ ਬਾਹਰ ਨਿਕਲ ਗਈ। ਮਾਂ ਰੋਂਦੀ ਰਹੀ, ਪਰ ਉਹਦੇ ਪਾਪਾ ਨੇ ਰੋਕਿਆ ਨਹੀਂ। ਉਧਰ ਹੈਪੀ ਨੇ ਵੀ ਘਰ ਵਿੱਚ ਫਿਰ ਗੱਲ ਕੀਤੀ। ਉਹਨੇ ਪਾਪਾ ਅੱਗੇ ਗੋਡੇ ਟੇਕ ਲਏ ਕਿ ਪਾਪਾ, ਮੈਂ ਤੁਹਾਡੇ ਪੈਰੀਂ ਪੈਂਦਾ ਆਂ, ਮੰਨ ਜਾਓ। ਅਸੀਂ ਦੋਵੇਂ ਤੁਹਾਡੀ ਇੱਜ਼ਤ ਨਹੀਂ ਗਵਾਉਣਾ ਚਾਹੁੰਦੇ। ਪਲੀਜ਼ ਉਹਨੂੰ ਮਿਲੋ, ਉਹਦੀ ਫੈਮਿਲੀ ਨੂੰ ਮਿਲੋ।
ਉਹਦੇ ਪਾਪਾ ਨੇ ਸਖਤ ਆਵਾਜ਼ ਵਿੱਚ ਕਿਹਾ, ਨਹੀਂ, ਮੈਂ ਫੈਸਲਾ ਕਰ ਲਿਆ ਏ। ਤੂੰ ਜੇ ਉਹਦੇ ਨਾਲ ਜਾਣਾ ਚਾਹੁੰਦਾ ਏ ਤਾਂ ਅੱਜ ਹੀ ਘਰ ਛੱਡ ਦੇ। ਮੈਂ ਤੈਨੂੰ ਕੋਈ ਪੈਸੇ ਨਹੀਂ ਦਿਆਂਗਾ, ਕੋਈ ਸਹਾਰਾ ਨਹੀਂ ਦਿਆਂਗਾ। ਹੈਪੀ ਨੇ ਅੱਥਰੂ ਪੂੰਝੇ ਤੇ ਕਹਿੰਦਾ, ਠੀਕ ਹੈ ਪਾਪਾ, ਜੇ ਤੁਸੀਂ ਇੱਦਾਂ ਚਾਹੁੰਦੇ ਹੋ ਤਾਂ ਮੈਂ ਚਲਾ ਜਾਂਦਾ ਆਂ, ਪਰ ਮੈਂ ਪੂਜਾ ਨੂੰ ਨਹੀਂ ਛੱਡਾਂਗਾ। ਅਸੀਂ ਦੋਵੇਂ ਮਿਹਨਤ ਕਰਾਂਗੇ, ਆਪਣੀ ਜ਼ਿੰਦਗੀ ਬਣਾਵਾਂਗੇ। ਉਹਨੇ ਵੀ ਛੋਟਾ ਜਿਹਾ ਬੈਗ ਪੈਕ ਕੀਤਾ ਤੇ ਘਰ ਛੱਡ ਕੇ ਚਲਾ ਗਿਆ। ਗੁਰਪ੍ਰੀਤ ਨੇ ਰੋਂਦੇ ਹੋਏ ਕਿਹਾ, ਵੀਰ ਜੀ, ਮੈਂ ਤੁਹਾਡੇ ਨਾਲ ਰਹਾਂਗਾ। ਪਰ ਹੈਪੀ ਨੇ ਮਨ੍ਹਾ ਕਰ ਦਿੱਤਾ ਕਿ ਨਹੀਂ ਛੋਟੇ ਵੀਰ, ਤੂੰ ਘਰ 'ਚ ਰਹਿ। ਹੈਪੀ ਨੇ ਪੂਜਾ ਨੂੰ ਕਾਲ ਕੀਤੀ ਕਿ ਪੂਜਾ, ਮੈਂ ਘਰ ਛੱਡ ਆਇਆ ਆਂ, ਤੂੰ ਕਿੱਥੇ ਐਂ? ਪੂਜਾ ਨੇ ਰੋਂਦੇ ਹੋਏ ਕਿਹਾ, ਮੈਂ ਵੀ ਘਰ ਤੋਂ ਬਾਹਰ ਆ ਗਈ ਆਂ ਤੇ ਬੱਸ ਸਟੈਂਡ ਤੇ ਆਂ। ਹੈਪੀ ਨੇ ਕਿਹਾ, ਮੈਂ ਆ ਰਿਹਾ ਆਂ, ਅਸੀਂ ਇਕੱਠੇ ਰਹਾਂਗੇ, ਕਿਸੇ ਫਰੈਂਡ ਦੇ ਘਰ ਜਾਂ ਹੋਟਲ ਵਿੱਚ ਰਹਾਂਗੇ, ਫਿਰ ਨੌਕਰੀ ਕਰਕੇ ਆਪਣੀ ਜ਼ਿੰਦਗੀ ਸ਼ੁਰੂ ਕਰਾਂਗੇ। ਦੋਵੇਂ ਬੱਸ ਸਟੈਂਡ ਤੇ ਮਿਲ ਕੇ ਇੱਕ ਦੂਜੇ ਨੂੰ ਗਲ ਲਾ ਕੇ ਰੋ ਪਏ। ਹੈਪੀ ਨੇ ਕਿਹਾ, ਡਰ ਨਹੀਂ ਲੱਗ ਰਿਹਾ? ਅਸੀਂ ਇਕੱਲੇ ਹਾਂ ਹੁਣ। ਪੂਜਾ ਨੇ ਅੱਥਰੂ ਪੂੰਝ ਕੇ ਕਿਹਾ, ਨਹੀਂ, ਜਦੋਂ ਤੁਸੀਂ ਨਾਲ ਹੋ ਤਾਂ ਡਰ ਕਾਹਦਾ? ਅਸੀਂ ਸੱਚੇ ਪਿਆਰ ਵਾਲੇ ਹਾਂ, ਰੱਬ ਸਾਡੇ ਨਾਲ ਹੈ। ਉਹਨਾਂ ਨੇ ਹੋਟਲ ਵਿੱਚ ਰਾਤ ਗੁਜ਼ਾਰੀ। ਅਗਲੇ ਦਿਨ ਹੈਪੀ ਨੇ ਆਪਣੀ ਜੌਬ ਤੇ ਜਾ ਕੇ ਬੌਸ ਨੂੰ ਦੱਸਿਆ ਕਿ ਉਹ ਕੁਝ ਦਿਨ ਛੁੱਟੀ ਲੈ ਰਿਹਾ ਏ। ਪੂਜਾ ਨੇ ਵੀ ਆਪਣੇ ਟਿਊਸ਼ਨ ਵਾਲਿਆਂ ਨੂੰ ਕਿਹਾ ਤੇ ਦੋਵਾਂ ਨੇ ਫੈਸਲਾ ਕੀਤਾ ਕਿ ਉਹ ਆਪਣੇ ਪੈਰਾਂ ਤੇ ਖੜ੍ਹੇ ਹੋਣਗੇ, ਫਿਰ ਪਰਿਵਾਰ ਨੂੰ ਮਨਾਉਣਗੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਰਾਹ ਹੋਰ ਵੀ ਮੁਸ਼ਕਲ ਹੋਣ ਵਾਲਾ ਏ। ਪਰਿਵਾਰ ਵਾਲੇ ਉਹਨਾਂ ਨੂੰ ਲੱਭਣ ਲੱਗ ਪਏ ਸੀ। ਹੋਟਲ ਦਾ ਛੋਟਾ ਜਿਹਾ ਕਮਰਾ ਸੀ, ਇੱਕ ਬੈੱਡ, ਛੋਟਾ ਜਿਹਾ ਟੇਬਲ ਤੇ ਇੱਕ ਖਿੜਕੀ ਜੋ ਸੜਕ ਵੱਲ ਖੁੱਲ੍ਹਦੀ ਸੀ। ਹਰਪ੍ਰੀਤ ਤੇ ਪੂਜਾ ਉੱਥੇ ਬੈਠੇ ਸੀ। ਬਾਹਰ ਮੀਂਹ ਸ਼ੁਰੂ ਹੋ ਗਿਆ ਸੀ। ਪਿਛਲੇ ਦੋ ਦਿਨਾਂ ਵਿੱਚ ਉਹਨਾਂ ਨੇ ਬਹੁਤ ਕੁਝ ਗੁਆ ਦਿੱਤਾ ਸੀ: ਘਰ, ਪਰਿਵਾਰ ਦਾ ਸਹਾਰਾ, ਪੁਰਾਣੀ ਜ਼ਿੰਦਗੀ। ਪਰ ਇੱਕ ਦੂਜੇ ਨੂੰ ਪਾ ਲਿਆ ਸੀ। ਹੈਪੀ ਨੇ ਆਪਣੀ ਜੇਬ ਵਿੱਚੋਂ ਗਿਣਤੀ ਕਰਕੇ ਪੈਸੇ ਕੱਢੇ ਤੇ ਕਹਿੰਦਾ, ਮੇਰੇ ਕੋਲ ਤਿੰਨ ਚਾਰ ਹਜ਼ਾਰ ਬਚੇ ਨੇ, ਤੁਹਾਡੇ ਕੋਲ ਕਿੰਨੇ ਨੇ? ਪੂਜਾ ਨੇ ਆਪਣਾ ਛੋਟਾ ਜਿਹਾ ਪਰਸ ਖੋਲ੍ਹਿਆ ਤੇ ਕਹਿੰਦੀ, ਕੁਝ ਦੋ ਕੁ ਹਜ਼ਾਰ, ਮੇਰੀ ਟਿਊਸ਼ਨ ਦੀ ਸੈਲਰੀ ਅਜੇ ਨਹੀਂ ਆਈ। ਦੋਵੇਂ ਚੁੱਪ ਹੋ ਗਏ। ਹੈਪੀ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਕੱਲ੍ਹ ਆਫ਼ਿਸ ਜਾ ਕੇ ਬੌਸ ਨੂੰ ਮਿਲਾਂਗਾ ਤੇ ਛੁੱਟੀ ਖ਼ਤਮ ਕਰਕੇ ਜੌਬ ਜੁਆਇਨ ਕਰ ਲਾਂਗਾ। ਤੂੰ ਵੀ ਆਪਣੀ ਟਿਊਸ਼ਨ ਵਾਪਸ ਸ਼ੁਰੂ ਕਰ, ਅਸੀਂ ਰੈਂਟ ਤੇ ਘਰ ਲੈ ਲਵਾਂਗੇ। ਪੂਜਾ ਨੇ ਸਿਰ ਹਿਲਾਇਆ, ਪਰ ਅੱਖਾਂ ਵਿੱਚ ਚਿੰਤਾ ਸੀ। ਕਹਿੰਦੀ, ਹੈਪੀ, ਮੈਨੂੰ ਡਰ ਲੱਗ ਰਿਹਾ ਏ। ਪਾਪਾ ਨੇ ਫੋਨ ਬੰਦ ਕਰ ਦਿੱਤਾ ਏ। ਮੰਮਾ ਨੇ ਵੀ ਕਾਲ ਨਹੀਂ ਚੁੱਕੀ। ਜੇ ਉਹਨਾਂ ਨੂੰ ਕੁਝ ਹੋ ਗਿਆ ਫਿਰ? ਹੈਪੀ ਨੇ ਉਹਨੂੰ ਗਲ ਲਾ ਲਿਆ ਤੇ ਕਹਿੰਦਾ, ਟਾਈਮ ਲੱਗੂਗਾ, ਪਰ ਅਸੀਂ ਗਲਤ ਨਹੀਂ ਕੀਤਾ। ਅਸੀਂ ਸੱਚੇ ਪਿਆਰ ਵਾਲੇ ਹਾਂ, ਰੱਬ ਸਾਡੇ ਨਾਲ ਹੈ। ਅਗਲੇ ਦਿਨ ਹੈਪੀ ਆਫ਼ਿਸ ਗਿਆ। ਬੌਸ ਨੇ ਪੁੱਛਿਆ, ਕੀ ਹੋ ਗਿਆ ਸੀ? ਤੂੰ ਅਚਾਨਕ ਗਾਇਬ ਹੋ ਗਿਆ ਸੀ? ਹੈਪੀ ਨੇ ਸਭ ਕੁਝ ਨਹੀਂ ਦੱਸਿਆ, ਬਸ ਕਿਹਾ, ਫੈਮਿਲੀ ਇਸ਼ੂਜ਼ ਸੀ, ਹੁਣ ਠੀਕ ਹੈ।
ਬੌਸ ਨੇ ਮਨਜ਼ੂਰੀ ਦੇ ਦਿੱਤੀ ਤੇ ਕਿਹਾ, ਜਲਦੀ ਜੁਆਇਨ ਕਰ ਲੈ, ਪ੍ਰੋਜੈਕਟ ਦਾ ਕੰਮ ਰੁਕ ਰਿਹਾ ਏ। ਉੱਧਰ ਪੂਜਾ ਨੇ ਆਪਣੀਆਂ ਪੁਰਾਣੀਆਂ ਟਿਊਸ਼ਨ ਵਾਲੀਆਂ ਫੈਮਲੀਆਂ ਨੂੰ ਫੋਨ ਕੀਤਾ। ਇੱਕ ਦੋ ਨੇ ਹਾਂ ਕਰ ਦਿੱਤੀ, ਪਰ ਉਹਨੂੰ ਘਰ ਤੋਂ ਬਾਹਰ ਨਿਕਲਣ 'ਚ ਡਰ ਲੱਗ ਰਿਹਾ ਸੀ ਕਿ ਕਿਤੇ ਪਾਪਾ ਦੇ ਬੰਦੇ ਨਾ ਫੜ ਲੈਣ। ਸ਼ਾਮ ਨੂੰ ਦੋਵੇਂ ਇੱਕ ਛੋਟਾ ਜਿਹਾ ਫਲੈਟ ਵੇਖਣ ਗਏ। ਮਾਲਕ ਨੇ ਕਿਹਾ, ਛੇ ਹਜ਼ਾਰ ਰੈਂਟ, ਇੱਕ ਮਹੀਨਾ ਐਡਵਾਂਸ। ਹੈਪੀ ਨੇ ਪੈਸੇ ਗਿਣੇ, ਬਹੁਤ ਘੱਟ ਸੀ। ਉਹਨਾਂ ਨੇ ਫਲੈਟ ਲੈ ਲਿਆ, ਪਰ ਖਾਣ-ਪੀਣ ਲਈ ਵੀ ਪੈਸੇ ਘੱਟ ਸੀ। ਰਾਤ ਨੂੰ ਫਲੈਟ ਵਿੱਚ ਬੈਠ ਕੇ ਪੂਜਾ ਨੇ ਰੋਂਦੇ ਹੋਏ ਕਿਹਾ, ਹੈਪੀ, ਅਸੀਂ ਇੰਨੀ ਜਲਦੀ ਘਰ ਛੱਡ ਆਏ। ਮੈਨੂੰ ਯਾਦ ਆ ਰਿਹਾ ਏ ਸਭ ਕੁਝ, ਮੰਮੀ ਦੀਆਂ ਰੋਟੀਆਂ, ਪਾਪਾ ਦੀਆਂ ਗੱਲਾਂ। ਹੈਪੀ ਦੀਆਂ ਅੱਖਾਂ ਭਰ ਆਈਆਂ ਤੇ ਕਹਿੰਦਾ, ਮੈਨੂੰ ਵੀ ਯਾਦ ਆ ਰਹੀ ਹੈ ਮੰਮੀ ਦੀ ਗੱਲ, ਪਰ ਅਸੀਂ ਵਾਪਸ ਜਾ ਸਕਦੇ ਹਾਂ। ਜੇ ਉਹਨਾਂ ਨੇ ਸਾਨੂੰ ਮਨ੍ਹਾ ਕਰ ਦਿੱਤਾ ਤਾਂ ਵੀ ਅਸੀਂ ਆਪਣੀ ਜ਼ਿੰਦਗੀ ਬਣਾਵਾਂਗੇ। ਅਚਾਨਕ ਹੈਪੀ ਦਾ ਫੋਨ ਵੱਜਿਆ। ਫੋਨ ਤੇ ਗੁਰਪ੍ਰੀਤ ਸੀ। ਕਹਿੰਦਾ, ਵੀਰ ਜੀ, ਪਾਪਾ ਬਹੁਤ ਗੁੱਸੇ ਵਿੱਚ ਨੇ। ਉਹਨਾਂ ਨੇ ਕਿਹਾ ਏ ਕਿ ਤੁਸੀਂ ਜੇ ਵਾਪਸ ਨਾ ਆਏ ਤਾਂ ਤੁਹਾਨੂੰ ਬਖਸ਼ਣਗੇ ਨਹੀਂ। ਮੰਮੀ ਵੀ ਰੋ ਰਹੇ ਨੇ, ਉਹ ਚਾਹੁੰਦੇ ਨੇ ਤੁਸੀਂ ਵਾਪਸ ਆ ਜਾਓ। ਹੈਪੀ ਨੇ ਕਿਹਾ, ਗੁਰਪ੍ਰੀਤ, ਮੈਂ ਪੂਜਾ ਨੂੰ ਨਹੀਂ ਛੱਡ ਸਕਦਾ। ਤੂੰ ਮੰਮੀ ਨੂੰ ਸਮਝਾ, ਅਸੀਂ ਠੀਕ ਆਂ। ਫੋਨ ਕੱਟ ਕੇ ਹੈਪੀ ਨੇ ਪੂਜਾ ਵੱਲ ਵੇਖਿਆ ਤੇ ਕਹਿੰਦਾ, ਘਰ ਦੇ ਸਾਨੂੰ ਲੱਭ ਰਹੇ ਨੇ, ਪਰ ਅਸੀਂ ਲੁੱਕ ਕੇ ਨਹੀਂ ਰਹਾਂਗੇ। ਅਸੀਂ ਆਪਣੀ ਜ਼ਿੰਦਗੀ ਸ਼ੁਰੂ ਕਰਾਂਗੇ। ਅਗਲੇ ਦਿਨ ਪੂਜਾ ਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆਈ। ਉਹਨੇ ਚੁੱਕਿਆ ਤਾਂ ਮੰਮੀ ਦੀ ਆਵਾਜ਼ ਸੀ ਕਿ ਪੁੱਤ, ਤੂੰ ਕਿੱਥੇ ਐਂ? ਅਸੀਂ ਬਹੁਤ ਚਿੰਤਾ ਵਿੱਚ ਆਂ, ਵਾਪਸ ਆ ਜਾ। ਪਾਪਾ ਵੀ ਮਨ ਬਦਲ ਰਹੇ ਨੇ। ਪੂਜਾ ਰੋ ਪਈ ਕਿ ਮੰਮਾ, ਮੈਂ ਹੈਪੀ ਨਾਲ ਆਂ, ਅਸੀਂ ਇਕੱਠੇ ਰਹਿ ਰਹੇ ਹਾਂ, ਅਸੀਂ ਵਿਆਹ ਕਰ ਲਵਾਂਗੇ। ਉਹਦੀ ਮੰਮੀ ਕਹਿੰਦੀ, ਬੇਟਾ, ਘਰ ਆ ਜਾ, ਗੱਲ ਕਰਦੇ, ਪਾਪਾ ਨੂੰ ਮਨਾਵਾਂਗੇ। ਪੂਜਾ ਨੇ ਹੈਪੀ ਵੱਲ ਵੇਖਿਆ। ਹੈਪੀ ਨੇ ਸਿਰ ਹਿਲਾਇਆ ਕਿ ਗੱਲ ਕਰ ਲਈਏ, ਸ਼ਾਇਦ ਸਮਾਂ ਆ ਗਿਆ ਏ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਅਗਲੇ ਦਿਨ ਇੱਕ ਵੱਡਾ ਟਵਿਸਟ ਆਉਣ ਵਾਲਾ ਸੀ। ਸੁਖਵਿੰਦਰ ਵਾਲੇ ਪਰਿਵਾਰ ਨੇ ਵੀ ਧਮਕੀ ਦੇ ਦਿੱਤੀ ਸੀ। ਅਗਲੇ ਦਿਨ ਸਵੇਰੇ ਹਰਪ੍ਰੀਤ ਤੇ ਪੂਜਾ ਨੇ ਫੈਸਲਾ ਕੀਤਾ ਕਿ ਉਹ ਘਰ ਵਾਪਸ ਜਾਣਗੇ ਤੇ ਸੱਚ ਸਾਹਮਣੇ ਰੱਖ ਕੇ ਗੱਲ ਕਰਨਗੇ। ਹੈਪੀ ਨੇ ਗੁਰਪ੍ਰੀਤ ਨੂੰ ਫੋਨ ਕੀਤਾ ਕਿ ਅਸੀਂ ਆ ਰਹੇ ਹਾਂ, ਪਾਪਾ ਨੂੰ ਦੱਸ ਦੇਈਂ। ਗੁਰਪ੍ਰੀਤ ਨੇ ਖੁਸ਼ੀ ਨਾਲ ਕਿਹਾ, ਵੀਰ ਜੀ, ਮੈਂ ਵੇਟ ਕਰ ਰਿਹਾ ਹਾਂ, ਮੰਮੀ ਵੀ ਰੋ ਰਹੇ ਨੇ। ਪੂਜਾ ਨੇ ਆਪਣੀ ਮਾਂ ਨੂੰ ਮੈਸੇਜ ਕੀਤਾ, ਮੰਮਾ, ਮੈਂ ਆ ਰਹੀ ਹਾਂ, ਪਲੀਜ਼ ਪਾਪਾ ਨੂੰ ਗੱਲ ਸੁਣਨ ਲਈ ਕਹੋ। ਮਾਂ ਨੇ ਜਵਾਬ ਵਿੱਚ ਇਮੋਜੀ ਭੇਜਿਆ। ਹੈਪੀ ਦੇ ਘਰ ਪਹੁੰਚ ਕੇ ਦੋਵੇਂ ਅੰਦਰ ਦਾਖਲ ਹੋਏ। ਹੈਪੀ ਦੇ ਪਾਪਾ ਲਿਵਿੰਗ ਰੂਮ 'ਚ ਬੈਠੇ ਸੀ, ਚਿਹਰਾ ਸਖਤ ਪਰ ਅੱਖਾਂ 'ਚ ਚਿੰਤਾ। ਹੈਪੀ ਦੀ ਮਾਂ ਨੇ ਪੂਜਾ ਨੂੰ ਵੇਖ ਕੇ ਫਟਾਫਟ ਗਲ ਲਾ ਲਿਆ ਤੇ ਰੋ ਪਈ, ਪੁੱਤ, ਤੂੰ ਠੀਕ ਤਾਂ ਏ ਨਾ? ਹੈਪੀ ਨੇ ਗੋਡੇ ਟੇਕ ਲਏ ਕਿ ਪਾਪਾ, ਮੈਂ ਗਲਤੀ ਕੀਤੀ ਹੈ ਕਿ ਲੁੱਕ ਕੇ ਗੱਲ ਕੀਤੀ, ਪਰ ਮੇਰਾ ਪਿਆਰ ਸੱਚਾ ਏ। ਪੂਜਾ ਵੀ ਮੇਰੇ ਨਾਲ ਖੁਸ਼ ਹੈ। ਅਸੀਂ ਦੋਵੇਂ ਤੁਹਾਡੀ ਇੱਜ਼ਤ ਰੱਖਣਾ ਚਾਹੁੰਦੇ ਹਾਂ, ਪਲੀਜ਼ ਸਾਨੂੰ ਮਾਫ਼ ਕਰ ਦਿਓ।
ਉਹਦੇ ਪਾਪਾ ਚੁੱਪ ਰਹੇ। ਫਿਰ ਉਹ ਉੱਠੇ ਤੇ ਹੈਪੀ ਵੱਲ ਵਧੇ ਤੇ ਕਹਿੰਦੇ, ਤੂੰ ਮੇਰਾ ਪੁੱਤ ਐਂ, ਮੈਂ ਤੈਨੂੰ ਗਵਾਉਣਾ ਨਹੀਂ ਚਾਹੁੰਦਾ, ਪਰ ਤੂੰ ਘਰ ਛੱਡ ਕੇ ਚਲਾ ਗਿਆ। ਉਹਨਾਂ ਨੇ ਹੈਪੀ ਨੂੰ ਗਲ ਲਾ ਲਿਆ ਤੇ ਕਹਿੰਦੇ, ਜੇ ਤੁਹਾਡਾ ਪਿਆਰ ਸੱਚਾ ਏ ਤਾਂ ਮੈਂ ਮੰਨਦਾ ਆਂ, ਪਰ ਰਸਮਾਂ ਨਿਭਾਈਆਂ ਜਾਣਗੀਆਂ। ਪੂਜਾ ਦੇ ਘਰ ਵੀ ਉਹੀ ਮਾਹੌਲ ਸੀ। ਪੂਜਾ ਦੇ ਪਾਪਾ ਨੇ ਪੂਜਾ ਨੂੰ ਵੇਖ ਕੇ ਪਹਿਲਾਂ ਗੁੱਸਾ ਵਿਖਾਇਆ, ਪਰ ਜਦੋਂ ਪੂਜਾ ਨੇ ਰੋਂਦੇ ਹੋਏ ਕਿਹਾ, ਪਾਪਾ ਮੈਂ ਤੁਹਾਡੀ ਧੀ ਆਂ, ਮੈਂ ਤੁਹਾਨੂੰ ਦੁੱਖ ਨਹੀਂ ਦੇਣਾ ਚਾਹੁੰਦੀ, ਪਰ ਮੇਰਾ ਦਿਲ ਹੈਪੀ ਨਾਲ ਮਿਲਦਾ ਏ, ਉਹ ਮੈਨੂੰ ਬਹੁਤ ਪਿਆਰ ਕਰਦਾ ਏ। ਉਹਦੇ ਪਾਪਾ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹਨਾਂ ਨੇ ਪੂਜਾ ਨੂੰ ਗਲ ਲਾ ਲਿਆ ਤੇ ਕਹਿੰਦੇ, ਠੀਕ ਹੈ ਪੁੱਤ, ਜੇ ਤੂੰ ਖੁਸ਼ ਏਂ ਤਾਂ ਮੈਂ ਵੀ ਖੁਸ਼ ਆਂ, ਪਰ ਵਿਆਹ ਰਸਮਾਂ ਨਾਲ ਹੋਵੇਗਾ। ਦੋਵੇਂ ਪਰਿਵਾਰਾਂ ਨੇ ਗੱਲਬਾਤ ਕੀਤੀ। ਸੁਖਵਿੰਦਰ ਵਾਲੇ ਰਿਸ਼ਤੇ ਨੂੰ ਨਰਮੀ ਨਾਲ ਮਨਾ ਲਿਆ ਗਿਆ। ਉਹਨਾਂ ਵਿੱਚ ਇੱਕ ਨਵਾਂ ਮਹੂਰਤ ਵੇਖਿਆ ਤੇ ਵਿਆਹ ਦੀ ਤਰੀਕ ਫਾਈਨਲ ਕਰ ਲਈ। ਕੁਝ ਮਹੀਨੇ ਬਾਅਦ ਉਹਨਾਂ ਦਾ ਵਿਆਹ ਹੋ ਗਿਆ। ਹੈਪੀ ਨੇ ਪੂਜਾ ਨਾਲ ਵਾਅਦਾ ਕੀਤਾ ਕਿ ਹਮੇਸ਼ਾ ਇਕੱਠੇ ਰਹਾਂਗੇ, ਚਾਹੇ ਕਿੰਨੀਆਂ ਵੀ ਮੁਸੀਬਤਾਂ ਆਉਣ। ਵਿਆਹ ਤੋਂ ਬਾਅਦ ਦੋਵੇਂ ਨਵੇਂ ਘਰ ਵਿੱਚ ਰਹਿਣ ਲੱਗੇ। ਹੈਪੀ ਨੂੰ ਜੌਬ ਤੋਂ ਪ੍ਰਮੋਸ਼ਨ ਮਿਲ ਗਈ। ਪੂਜਾ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਜੌਬ ਕਰਨ ਲੱਗ ਗਈ। ਪਰਿਵਾਰ ਵਾਲੇ ਹੁਣ ਖੁਸ਼ ਸੀ। ਝਗੜੇ ਖਤਮ ਹੋ ਗਏ, ਪਿਆਰ ਜਿੱਤ ਗਿਆ। ਇੱਕ ਸ਼ਾਮ ਹੈਪੀ ਨੇ ਪੂਜਾ ਨੂੰ ਕਿਹਾ, ਤੁਹਾਨੂੰ ਯਾਦ ਏ ਪਹਿਲੀ ਮੁਲਾਕਾਤ, ਕੈਫੇ ਵਿੱਚ ਉਹ ਪਹਿਲੀ ਨਜ਼ਰ? ਪੂਜਾ ਨੇ ਮੁਸਕਰਾ ਕੇ ਕਿਹਾ, ਹਾਂ, ਤੇ ਅੱਜ ਵੀ ਉਹੀ ਪਿਆਰ ਹੈ। ਦੋਵੇਂ ਹੱਸ ਪਏ। ਬਾਹਰ ਲੋਹੜੀ ਦੀ ਰਾਤ ਸੀ, ਭੁੱਗਾ ਬਲ ਰਿਹਾ ਸੀ, ਡੀਜੇ ਚੱਲ ਰਹੇ ਸੀ ਤੇ ਉਹਨਾਂ ਦੇ ਦਿਲ ਵਿੱਚ ਵੀ ਇੱਕ ਨਵੀਂ ਰੋਸ਼ਨੀ ਜਗ ਚੁੱਕੀ ਸੀ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।